Mahakumbh ਕਦੋਂ ਹੈ? ਸ਼ਾਹੀ ਇਸ਼ਨਾਨ ਕਦੋਂ ਹੋਣਾ ਹੈ? ਕੁੰਭ ਨਾਲ ਜੁੜੇ ਸਾਰੇ ਅਹਿਮ ਸਵਾਲਾਂ ਦੇ ਜਵਾਬ। ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜਲਦੀ ਤੋਂ ਜਲਦੀ ਕਰ ਲਓ, ਤਾਂ ਜੋ ਤੁਹਾਨੂੰ ਅਜਿਹੀ ਜਾਣਕਾਰੀ ਮਿਲਦੀ ਰਹੇ। ਆ ਜਾਓ ਚੱਲਦੇ ਹਾਂ ਪੂਰੀ ਜਾਣਕਾਰੀ ਵੱਲ। Mahakumbh mela ਦੋ ਹਜ਼ਾਰ ਪੱਚੀ ਤੇਰਾਂ ਜਨਵਰੀ ਤੋਂ ਸ਼ੁਰੂ ਹੋ ਕੇ ਛੱਬੀ ਫਰਵਰੀ ਨੂੰ ਸਮਾਪਤ ਹੋਵੇਗਾ। ਦੁਨੀਆ ਦੇ ਸਭ ਤੋਂ ਵੱਡੇ ਧਾਰਮਿਕ ਇਕੱਠਾਂ ਵਿੱਚੋਂ ਇੱਕ mahakumbh mela ਦੋ ਹਜ਼ਾਰ ਪੱਚੀ ਉੱਤਰ ਪ੍ਰਦੇਸ਼ ਦੇ prayagraj ਵਿਖੇ ਤੇਰਾਂ ਜਨਵਰੀ ਤੋਂ ਸ਼ੁਰੂ ਹੋ ਰਿਹਾ ਹੈ। ਇਹ ਮੇਲਾ ਛੱਬੀ ਫਰਵਰੀ ਨੂੰ ਆਪਣੀ ਸਮਾਪਤੀ ਵੱਲ ਵਧੇਗਾ। ਇਸ ਵਿੱਚ ਚਾਲੀ ਕਰੋੜ ਸ਼ਰਧਾਲੂਆਂ ਦੇ ਆਉਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਹਿੰਦੂ ਮਾਨਤਾ ਅਨੁਸਾਰ ਇੱਥੇ ਡੁਬਕੀ ਲਗਾਉਣ ਨਾਲ ਉਹ ਜੀਵਨ ਅਤੇ ਮਰਨ ਦੇ ਚੱਕਰ ਤੋਂ ਮੁਕਤ ਹੋ ਸਕਦੇ ਹਨ। ਕੁੰਭ ਮੇਲਾ ਕੀ ਹੈ? ਕੁੰਭ ਮੇਲੇ ਵਿੱਚ ਕਈ ਰਸਮਾਂ ਸ਼ਾਮਲ ਹਨ, ਜਿਸ ਵਿੱਚ ਪਵਿੱਤਰ ਇਸ਼ਨਾਨ ਦੀ ਰਸਮ ਸਭ ਤੋਂ ਮਹੱਤਵਪੂਰਨ ਹੈ। ਇਸ ਵਿੱਚ ਤ੍ਰਿਵੇਣੀ ਸੰਗਮ ਵਿਖੇ ਲੱਖਾਂ ਸ਼ਰਧਾਲੂ ਪਵਿੱਤਰ ਇਸ਼ਨਾਨ ਵਿੱਚ ਸ਼ਾਮਲ ਹੁੰਦੇ ਹਨ। ਤ੍ਰਿਵੇਣੀ ਸੰਗਮ ਸੰਸਕ੍ਰਿਤ ਦਾ ਸ਼ਬਦ ਹੈ। ਇਸ ਦਾ ਅਰਥ ਤਿੰਨ ਨਦੀਆਂ ਦਾ ਸੰਗਮ ਹੈ, ਜੋ ਕਿ ਗੰਗਾ, ਯਮੁਨਾ ਅਤੇ ਮਿਥਿਹਾਸਿਕ ਸਰਸਵਤੀ ਨਦੀ ਹੈ। ਇਹ ਸੰਗਮ ਉੱਤਰ ਪ੍ਰਦੇਸ਼ ਦੇ prayagraj ਵਿਖੇ ਹੈ। ਇਸ ਪਵਿੱਤਰ ਇਸ਼ਨਾਨ ਰਾਹੀਂ ਮੰਨਿਆ ਜਾਂਦਾ ਹੈ ਕਿ ਵਿਅਕਤੀ ਸਾਰੇ ਪਾਪਾਂ ਤੋਂ ਸ਼ੁੱਧ ਹੁੰਦਾ ਹੈ ਅਤੇ ਆਪਣੇ ਆਪ ਨੂੰ ਅਤੇ ਆਪਣੇ ਪੂਰਵਜਾਂ ਨੂੰ ਪੁਨਰ ਜਨਮ ਦੇ ਚੱਕਰ ਤੋਂ ਮੁਕਤ ਕਰ ਸਕਦਾ ਹੈ ਅਤੇ ਨਾਲ ਹੀ ਮੋਕਸ਼ ਜਾਂ ਅਧਿਆਤਮਕ ਮੁਕਤੀ ਪ੍ਰਾਪਤ ਕਰ ਸਕਦਾ ਹੈ। ਪਵਿੱਤਰ ਇਸ਼ਨਾਨ ਦੇ ਨਾਲ-ਨਾਲ ਸ਼ਰਧਾਲੂ ਪਵਿੱਤਰ ਨਦੀ ਦੇ ਕੰਢੇ ਪੂਜਾ ਵਿੱਚ ਸ਼ਾਮਿਲ ਹੁੰਦੇ ਹਨ ਅਤੇ ਵੱਖ-ਵੱਖ ਸਾਧੂਆਂ ਅਤੇ ਸੰਤਾਂ ਵੱਲੋਂ ਪ੍ਰਵਚਨਾਂ ਦਾ ਆਯੋਜਨ ਕੀਤਾ ਜਾਂਦਾ ਹੈ। ਸ਼ਾਹੀ ਇਸ਼ਨਾਨ ਕਦੋਂ ਹੈ? ਮਹਾਕੁੰਭ ਦੌਰਾਨ ਪੂਰੇ ਸਮੇਂ ਹੀ ਇਸ਼ਨਾਨ ਨੂੰ ਪਵਿੱਤਰ ਮੰਨਿਆ ਜਾਂਦਾ ਹੈ, ਪਰ ਇਸ ਦੇ ਨਾਲ ਹੀ ਕੁਝ ਤਰੀਕਾਂ ਦਾ ਖਾਸ ਮਹੱਤਵ ਹੈ। ਹਾਲਾਂਕਿ ਮਹਾਕੁੰਭ ਦੌਰਾਨ ਪੂਰੇ ਸਮੇਂ ਹੀ ਇਸ਼ਨਾਨ ਨੂੰ ਪਵਿੱਤਰ ਮੰਨਿਆ ਜਾਂਦਾ ਹੈ, ਪਰ ਇਸ ਦੇ ਨਾਲ ਹੀ ਕੁਝ ਤਰੀਕਾਂ ਦਾ ਖਾਸ ਮਹੱਤਵ ਹੈ। ਇਸ ਨੂੰ ਸ਼ਾਹੀ ਇਸ਼ਨਾਨ ਦਾ ਰਾਜਯੋਗੀ ਇਸ਼ਨਾਨ ਵਜੋਂ ਵਜੋਂ ਵੀ ਜਾਣਿਆ ਜਾਂਦਾ ਹੈ। ਸ਼ਾਹੀ ਇਸ਼ਨਾਨ ਕੁੰਭ ਮੇਲੇ ਦਾ ਮੁੱਖ ਆਕਰਸ਼ਣ ਹੁੰਦਾ ਹੈ। ਕੁੰਭ ਮੇਲਾ ਕੁੰਭ ਮੇਲੇ ਦੀ ਅਧਿਕਾਰਤ ਵੈੱਬਸਾਈਟ ਅਨੁਸਾਰ ਸ਼ਾਹੀ ਇਸ਼ਨਾਨ ਦੀਆਂ ਤਰੀਕਾਂ ਹੇਠ ਦਰਸਾਏ ਅਨੁਸਾਰ ਹਨ। ਕੁੰਭ ਮੇਲੇ ਦੀ ਅਧਿਕਾਰਤ ਵੈੱਬਸਾਈਟ ਅਨੁਸਾਰ ਸ਼ਾਹੀ ਇਸ਼ਨਾਨਾਂ ਦੀਆਂ ਤਰੀਕਾਂ ਕੁਝ ਇਸ ਪ੍ਰਕਾਰ ਹਨ। ਤੇਰਾਂ ਜਨਵਰੀ ਪੌਸ਼ ਪੂਰਨਿਮਾ, ਚੌਦਾਂ ਜਨਵਰੀ ਮਕਰ ਸੰਕ੍ਰਾਂਤੀ, ਉਨੱਤੀ ਜਨਵਰੀ ਮੌਨੀ ਅਮਾਵਸਿਆ, ਤਿੰਨ ਫਰਵਰੀ ਬਸੰਤ ਪੰਚਮੀ, ਬਾਰਾਂ ਫਰਵਰੀ ਮਾਘੀ ਪੂਰਨਿਮਾ, ਛੱਬੀ ਫਰਵਰੀ ਮਹਾਸ਼ਿਵਰਾਤਰੀ। ਕਿੱਥੇ-ਕਿੱਥੇ ਹੁੰਦਾ ਹੈ ਕੁੰਭ ਮੇਲਾ? ਇਸ ਮੇਲੇ ਦਾ ਵੱਖ-ਵੱਖ ਸਮੇਂ ਦੌਰਾਨ ਦੇਸ਼ ਵਿੱਚ ਚਾਰ ਥਾਵਾਂ 'ਤੇ ਆਯੋਜਨ ਕੀਤਾ ਜਾਂਦਾ ਹੈ, ਜੋ ਕਿ prayagraj, ਹਰਿਦੁਆਰ, ਨਾਸਿਕ ਅਤੇ ਉਜੈਨ।
prayagraj ਵਿੱਚ ਤ੍ਰਿਵੇਣੀ ਸੰਗਮ ਵਿਖੇ ਆਯੋਜਨ ਹੁੰਦਾ ਹੈ। ਇਸ ਸੰਗਮ ਵਿੱਚ ਗੰਗਾ, ਯਮੁਨਾ ਅਤੇ ਮਿਥਿਹਾਸਿਕ ਸਰਸਵਤੀ ਨਦੀ ਸ਼ਾਮਿਲ ਹੈ। ਹਰਿਦੁਆਰ ਵਿਖੇ ਗੰਗਾ ਨਦੀ ਦੇ ਕੰਢੇ, ਨਾਸਿਕ ਵਿਖੇ ਗੋਦਾਵਰੀ ਨਦੀ, ਉਜੈਨ ਵਿਖੇ ਸ਼ਿਪਰਾ ਨਦੀ। ਕੁੰਭ ਮੇਲੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਕੁੰਭ ਮੇਲੇ ਦੀ ਅਧਿਕਾਰਤ ਵੈਬਸਾਈਟ ਮੁਤਾਬਕ ਕੁੰਭ ਮੇਲੇ ਮੁੱਖ ਤੌਰ ਉੱਤੇ ਪੰਜ ਪ੍ਰਕਾਰ ਦੇ ਹੁੰਦੇ ਹਨ: ਕੁੰਭ ਮੇਲਾ, ਪੂਰਨ ਕੁੰਭ ਮੇਲਾ, ਅਰਧ ਚੱਕਰ ਕੁੰਭ ਮੇਲਾ, ਕੁੰਭ ਮੇਲਾ ਅਤੇ ਮਾਘ ਕੁੰਭ ਮੇਲਾ। Mahakumbh ਮੇਲਾ, ਇਹ ਕੁੰਭ ਮੇਲਾ ਸਭ ਤੋਂ ਪ੍ਰਮੁੱਖ ਮੰਨਿਆ ਜਾਂਦਾ ਹੈ। ਇਸ ਦਾ ਇੱਕ ਸੌ ਚੁਤਾਲੀ ਸਾਲ ਬਾਅਦ ਆਯੋਜਨ ਕੀਤਾ ਜਾਂਦਾ ਹੈ। ਦਰਅਸਲ ਬਾਰਾਂ ਸਾਲ ਬਾਅਦ ਹੋਣ ਵਾਲੇ ਕੁੰਭ ਮੇਲੇ ਦੇ ਬਾਰਾਂ ਚੱਕਰ ਪੂਰੇ ਹੋਣ ਤੋਂ ਬਾਅਦ ਇੱਕ ਸੌ ਚੁਤਾਲੀ ਸਾਲ ਬਣਦੇ ਹਨ, ਜਿਸ ਮਗਰੋਂ ਕੁੰਭ ਮੇਲੇ ਦਾ ਆਯੋਜਨ ਹੁੰਦਾ ਹੈ। ਪੂਰਨ ਕੁੰਭ ਮੇਲਾ, ਇਹ ਕੁੰਭ ਮੇਲਾ ਬਾਰਾਂ ਸਾਲ ਮਗਰੋਂ ਆਉਂਦਾ ਹੈ। ਸਾਲ ਦੋ ਹਜ਼ਾਰ ਤੇਰਾਂ ਵਿੱਚ ਪੂਰਨ ਕੁੰਭ ਮੇਲਾ ਆਯੋਜਿਤ ਕੀਤਾ ਗਿਆ ਸੀ। ਅਰਧ ਕੁੰਭ ਮੇਲਾ, ਇਹ ਮੇਲਾ ਛੇ ਸਾਲ ਮਗਰੋਂ ਹੁੰਦਾ ਹੈ। ਕੁੰਭ ਮੇਲੇ ਦੇ ਵਿਚਕਾਰ ਅਰਧ ਮੇਲਾ ਆਯੋਜਿਤ ਕੀਤਾ ਜਾਂਦਾ ਹੈ। ਸਾਲ ਦੋ ਹਜ਼ਾਰ ਉੱਨੀ ਵਿੱਚ ਅਰਧ ਕੁੰਭ ਮੇਲਾ ਆਯੋਜਿਤ ਕੀਤਾ ਗਿਆ ਸੀ। ਕੁੰਭ ਮੇਲਾ, ਇਸ ਦਾ ਹਰ ਚਾਰ ਸਾਲ ਬਾਅਦ ਆਯੋਜਨ ਹੁੰਦਾ ਹੈ। ਮਾਘ ਕੁੰਭ ਮੇਲਾ, ਇਸ ਦਾ ਹਰ ਸਾਲ prayagraj ਵਿਖੇ ਆਯੋਜਨ ਕੀਤਾ ਜਾਂਦਾ ਹੈ। ਪ੍ਰਬੰਧ ਅਤੇ ਇੰਤਜ਼ਾਮ। Mahakumbh ਲਈ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਇੰਤਜ਼ਾਮ ਕੀਤੇ ਗਏ ਹਨ। ਭਾਰਤੀ ਮੌਸਮ ਵਿਭਾਗ ਵੱਲੋਂ ਆਗਾਮੀ ਮਹਾਕੁੰਭ ਦੇ ਮੱਦੇਨਜ਼ਰ ਵਿਸ਼ੇਸ਼ ਤੌਰ ਤੇ ਵੈਬ ਪੇਜ ਲਾਂਚ ਕੀਤਾ ਗਿਆ ਹੈ। ਇਹ ਵੈਬ ਪੇਜ ਹਰ ਪੰਦਰਾਂ ਮਿੰਟ ਮਗਰੋਂ ਮੌਸਮ ਦੀ ਅਪਡੇਟ ਦੇਵੇਗਾ ਅਤੇ ਨਾਲ ਹੀ ਦਿਨ ਵਿੱਚ ਦੋ ਵਾਰ ਮੌਸਮ ਦਾ ਅਨੁਮਾਨ ਦਿੱਤਾ ਜਾਵੇਗਾ। ਉੱਤਰ ਪ੍ਰਦੇਸ਼ ਦੀ ਸਰਕਾਰ ਵੱਲੋਂ prayagraj ਵਿੱਚੋਂ ਮਹਾਕੁੰਭ ਵਜੋਂ ਅਸਥਾਈ ਜ਼ਿਲ੍ਹਾ ਬਣਾਇਆ ਗਿਆ ਹੈ। ਇਹ ਅਸਥਾਈ ਜ਼ਿਲ੍ਹਾ ਚਾਰ ਮਹੀਨਿਆਂ ਲਈ ਬਣਾਇਆ ਗਿਆ ਹੈ, ਜਿਸ ਵਿੱਚ ਚਾਰ ਤਹਿਸੀਲਾਂ ਦੇ ਨਾਲ ਪੰਜਾਹ ਹਜ਼ਾਰ ਹੈਕਟੇਅਰ ਦਾ ਖੇਤਰ ਵੀ ਸ਼ਾਮਲ ਕੀਤਾ ਗਿਆ ਹੈ। ਕੁੰਭ ਮੇਲੇ ਦੌਰਾਨ ਵੱਡੇ ਪੱਧਰ ਤੇ ਸ਼ਰਧਾਲੂ ਦਰਸ਼ਨ ਅਤੇ ਇਸ਼ਨਾਨ ਲਈ ਆਉਂਦੇ ਹਨ। ਪ੍ਰਸ਼ਾਸਨ ਦੇ ਅਨੁਮਾਨ ਅਨੁਸਾਰ ਚਾਲੀ ਲੱਖ ਦੇ ਕਰੀਬ ਸ਼ਰਧਾਲੂ ਕੁੰਭ ਮੇਲੇ ਦੌਰਾਨ prayagraj ਵਿੱਚ ਦਾਖਲ ਹੋਣਗੇ। ਉੱਤਰੀ ਮੱਧ ਰੇਲਵੇ ਦੇ ਲੋਕ ਸੰਪਰਕ ਅਫਸਰ ਸੀ ਪੀ ਰਾਓ ਸ਼ਸ਼ੀਕਾਂਤ ਤ੍ਰਿਪਾਠੀ ਨੇ ਮਹਾਕੁੰਭ ਦੀਆਂ ਤਿਆਰੀਆਂ ਬਾਰੇ ਬੋਲਦੇ ਹੋਇਆਂ ਐਨ ਆਈ ਨੂੰ ਦੱਸਿਆ, ਪ੍ਰਸ਼ਾਸਨ ਦੇ ਅਨੁਮਾਨ ਅਨੁਸਾਰ ਕੁੰਭ ਮੇਲੇ ਦੌਰਾਨ ਲਗਭਗ ਚਾਲੀ ਕਰੋੜ ਲੋਕ prayagraj ਪਹੁੰਚਣਗੇ। ਇਸ ਲਈ ਸ਼ਰਧਾਲੂਆਂ ਦੇ ਵੱਡੇ ਇਕੱਠ ਨੂੰ ਸੰਭਾਲਣ ਲਈ ਰੇਲਵੇ ਵੱਲੋਂ ਕਈ ਇੰਤਜ਼ਾਮ ਕੀਤੇ ਗਏ ਹਨ। ਰੇਲਵੇ prayagraj ਲਈ ਤੇਰਾਂ ਸੌ ਰੇਲ ਗੱਡੀਆਂ ਚਲਾਵੇਗਾ। ਇਸ ਵਿੱਚ ਹਜ਼ਾਰ ਆਮ ਗੱਡੀਆਂ ਅਤੇ ਤਿੰਨ ਤਿੰਨ ਹਜ਼ਾਰ ਵਿਸ਼ੇਸ਼ ਗੱਡੀਆਂ ਸ਼ਾਮਲ ਹਨ।
Mahakumbh ਦੌਰਾਨ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ prayagraj ਦੇ ਪੁਲਿਸ ਇੰਸਪੈਕਟਰ ਜਨਰਲ ਤਰੁਣ ਗਾਬਾ ਨੇ ਏ ਐਨ ਆਈ ਨੂੰ ਦੱਸਿਆ ਕਿ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਸੱਤ ਪੱਧਰੀ ਸੁਰੱਖਿਆ ਯੋਜਨਾ ਲਾਗੂ ਕੀਤੀ ਗਈ ਹੈ। ਇਸ ਵਿੱਚ ਲੋਕਾਂ ਦੀ ਜਾਂਚ ਕੀਤੀ ਜਾਵੇਗੀ ਅਤੇ ਵੱਖ-ਵੱਖ ਪੱਧਰਾਂ ਤੇ ਸ਼ੱਕੀ ਵਿਅਕਤੀਆਂ ਦੀ ਪਛਾਣ ਕੀਤੀ ਜਾਵੇਗੀ। ਸਾਰੇ ਪੱਧਰਾਂ ਤੇ ਨਿਗਰਾਨੀ ਲਈ ਸਤਾਈ ਸੌ ਕੈਮਰੇ ਲਗਾਏ ਗਏ ਹਨ, ਜਿਨ੍ਹਾਂ ਨਾਲ ਪੁਲਿਸ ਪ੍ਰਸ਼ਾਸਨ ਹਰ ਸਥਿਤੀ ਵਿੱਚ ਨਜ਼ਰ ਬਣਾ ਕੇ ਰੱਖੇਗਾ। ਉਹਨਾਂ ਨਾਲ ਹੀ ਕਿਹਾ ਕਿ ਸੂਬਾ ਅਤੇ ਕੇਂਦਰੀ ਏਜੰਸੀਆਂ ਵਿਚਕਾਰ ਲਗਾਤਾਰ ਸੰਪਰਕ ਅਤੇ ਤਾਲਮੇਲ ਕੀਤਾ ਜਾ ਰਿਹਾ ਹੈ।